ਮੈਂ ਏਸ਼ੀਆ ਦਾ ਪਹਿਲਾ ਗੋਲਡ ਮੈਡਲਿਸਟ ਸੀਗਾ ਇਸ ਗੇਮ ਦਾ। 1989 ਦੇ ਵਿੱਚ ਮੈਂ ਗੋਲਡ ਲਿਆ ਸੀਗਾ। ਅਮਰੀਕਾ ਤੋਂ ਵਾਪਸ ਆਇਆ ਤਾਂ ਮੈਂ ਦੇਖਿਆ ਵੀ ਸਾਡੀ ਰੋਇੰਗ ਤਾਂ ਉੱਥੇ ਦੀ ਉੱਥੇ ਹੀ ਰਹਿ ਗਈ, ਹਜੇ ਵੀ ਕੋਈ ਨਹੀਂ ਜਾਣਦਾ। ਸਾਡੇ ਵੇਲੇ ਤਾਂ ਚੱਲ ਜਾਣਦੇ ਹੀ ਨਹੀਂ ਸੀ ਅਸੀਂ। ਹਾਲਾਂਕਿ ਏਸ਼ੀਅਨ ਗੇਮ ਦੇ ਵਿੱਚੋਂ ਮੈਡਲ ਲੈ ਲਏ, ਓਲੰਪਿਕ ਤੱਕ ਚਲੇ ਗਏ, ਫਿਰ ਵੀ ਸਾਡੇ ਬੱਚਿਆਂ ਨੂੰ ਕੋਈ ਜਾਣਦਾ ਨਹੀਂ ਸੀ। ਹੁਣ ਤੁਸੀਂ ਇੱਥੇ ਦੇਖਦੇ ਹੋਵੋਗੇ ਸਾਡੇ ਬੱਚੇ ਪਾਣੀ ਦੇ ਵਿੱਚ ਤੁਰੇ ਫਿਰਦੇ ਆ, ਉਹਨਾਂ ਦਾ ਡਰ ਨਿਕਲ ਜਾਂਦਾ ਕਿ ਜਿੱਥੇ ਮਰਜ਼ੀ ਉੱਠ ਜਾਓ ਜੀ, ਪਰ ਅਸੀਂ ਇੱਥੇ ਡੁੱਬਦੇ ਨਹੀਂ। ਹੁਣ ਸਰਕਾਰ ਨੇ ਸਾਨੂੰ ਡੱਕਾ ਵੀ ਨਹੀਂ ਦਿੱਤਾ ਹੁਣ ਤਾਈਂ। ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਮਹਿੰਗੀਆਂ ਗੇਮਾਂ ਜਿਹੜੀਆਂ, ਇਹ ਸਰਕਾਰ ਦੇ ਵਾਸਤੇ ਕੋਈ ਕੰਮ ਨਹੀਂ ਹੈਗਾ, ਪਰ ਸਾਡੇ ਵਾਸਤੇ ਬਹੁਤ ਵੱਡਾ ਇਹ ਪ੍ਰੋਜੈਕਟ ਹੈ। ਜੇ ਸਾਡਾ ਯੂਥ ਐਂ ਬਾਹਰ ਨੂੰ ਤੁਰਿਆ ਗਿਆ ਤੇ ਸਾਡੇ ਕੋਲ ਪੰਜਾਬ 'ਚ ਕੁਛ ਨਹੀਂ ਬਚਣਾ। ਸਾਡਾ ਟੀਚਾ ਸੀ ਕਿ ਅਸੀਂ ਤਾਂ ਆਪਦੇ ਬੱਚੇ ਬਾਹਰ ਭੇਜ ਬੈਠੇ, ਪਰ ਅਸੀਂ ਆਉਣ ਵਾਲੇ ਜਿਹੜੇ ਅੱਜ ਯੰਗ ਜਨਰੇਸ਼ਨ ਹੈ, ਇਹਨੂੰ ਅਸੀਂ ਨਸ਼ਿਆਂ ਤੋਂ ਬਚਾ ਲਈਏ।
ਅੱਜ ਅਸੀਂ ਖੜ੍ਹੇ ਹਾਂ ਮੋਗਾ ਦੇ ਬੱਧਨੀ ਕਲਾਂ ਕਸਬੇ ਦੇ ਵਿੱਚ, ਜਿੱਥੇ ਕਿ ਤੁਹਾਨੂੰ ਅੱਜ ਮਿਲਾਵਾਂਗੇ ਸਾਬਕਾ ਆਰਮੀ ਰਿਟਾਇਰ ਨੇ ਜਸਵੀਰ ਸਿੰਘ ਅਤੇ ਉਹਨਾਂ ਦੀ ਵਾਈਫ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਬੱਚਿਆਂ ਨੂੰ ਵਾਟਰ ਦੀਆਂ ਜਿਹੜੀਆਂ ਖੇਡਾਂ ਨੇ, ਸਪੋਰਟਸ ਖੇਡਾਂ ਨੇ, ਉਹਨਾਂ ਲਈ ਟ੍ਰੇਨਿੰਗ ਦਿੰਦੇ ਨੇ। ਕਿਹੜੀਆਂ-ਕਿਹੜੀਆਂ ਖੇਡਾਂ ਬੱਚਿਆਂ ਨੂੰ ਇੱਥੇ ਸਿਖਾਉਂਦੇ ਨੇ, ਕਿੰਨੇ ਕੁ ਕੰਪੀਟੀਸ਼ਨ ਬੱਚਿਆਂ ਨੇ ਜਿੱਤੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਸਵੀਰ ਸਿੰਘ ਜਿਹੜੇ ਦੋਨੇ ਮੀਆਂ ਬੀਬੀ ਨੇ, ਉਹ ਸਾਰੀ ਦਿਹਾੜੀ ਇੱਥੇ ਬੱਚਿਆਂ ਦੇ ਨਾਲ ਨਹਿਰ ਦੇ ਉੱਪਰ ਗੁਜ਼ਾਰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ। ਉਹਨਾਂ ਦੇ ਆਪਣੇ ਬੱਚੇ ਵਿਦੇਸ਼ 'ਚ ਨੇ, ਜਿਹੜਾ ਇਹਨਾਂ ਬੱਚਿਆਂ ਨੂੰ ਵੀ ਆਪਣੇ ਬੱਚਿਆਂ ਦੇ ਵਾਂਗ ਜਿਹੜੀ ਸਿਖਲਾਈ ਦਿੰਦੇ ਨੇ। ਬੱਚੇ ਜਿਹੜੇ ਵੱਖ-ਵੱਖ ਜਿਹੜੇ ਕੰਪੀਟੀਸ਼ਨਾਂ ਦੇ ਵਿੱਚ ਭਾਗ ਲੈ ਚੁੱਕੇ ਨੇ। ਅਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਬੱਚੇ ਜਿਹੜੀਆਂ ਕਿ ਵੱਖ-ਵੱਖ ਜਿਹੜੀਆਂ ਵਾਟਰ ਖੇਡਾਂ ਨੇ, ਉਹਨਾਂ ਦੀ ਟ੍ਰੇਨਿੰਗ ਲੈ ਰਹੇ ਨੇ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਆਰਮੀ ਦੇ ਰਿਟਾਇਰ ਅਫਸਰ ਨੇ ਜਸਵੀਰ ਸਿੰਘ ਗਿੱਲ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ PTC News.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। PTC News ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਆ ਕੇ ਇੱਥੇ ਕਵਰ ਕੀਤਾ, ਅਸੀਂ ਬਹੁਤ ਧੰਨਵਾਦੀ ਹਾਂ। ਤਾਂ ਚੰਗੀ ਗੱਲ ਆ ਕਿ ਮੀਡੀਆ ਸਾਡੀ ਰੋਇੰਗ ਨੂੰ ਕਾਫੀ ਕਵਰ ਕਰਨ ਲੱਗ ਗਿਆ ਹੁਣ। ਤਾਂ ਇਹ ਗੇਮ ਹੀ ਇਹੋ ਜਿਹੀ ਹੈ ਕਿ ਬਹੁਤ ਘੱਟ ਲੋਕ ਇਹਨੂੰ ਜਾਣਦੇ ਆ, ਪਰ ਹੁਣ ਬਹੁਤ ਸਾਰੇ ਲੋਕ ਆ ਰਹੇ ਆ ਇਸ ਗੇਮ ਨੂੰ ਦੇਖਣ ਵਾਸਤੇ। ਔਰ ਇਹ ਨਵੀਂ ਗੇਮ ਲੱਗਦੀ ਸੀ, ਪਰ ਹੁਣ ਇਹ ਗੇਮ ਦਾ ਕਾਫੀ ਪ੍ਰਫੁੱਲਤ ਹੋ ਗਈ ਹੈ। ਆਪਣੇ ਮੋਗੇ ਦੇ ਵਿੱਚ ਤਾਂ ਖਾਸ ਕਰਕੇ ਕਾਫੀ ਜ਼ਿਆਦਾ ਹੋ ਗਈ ਹੈ। ਬਾਕੀ ਵੀ ਅਸੀਂ ਤਕਰੀਬਨ 8-9 ਜ਼ਿਲ੍ਹਿਆਂ ਦੇ ਵਿੱਚ ਇਹਨੂੰ ਸੁਧਾਰ ਲਿਆ, ਜਿਵੇਂ ਰੋਪੜ ਦੇ ਵਿੱਚ ਹੈ, ਲੁਧਿਆਣੇ ਦੇ ਵਿੱਚ ਹੈ, ਪਠਾਨਕੋਟ ਹੈ, ਬਠਿੰਡੇ ਦੇ ਵਿੱਚ ਵੀ ਚੱਲ ਪਈ ਹੈ, ਤਾਂ ਸੰਗਰੂਰ ਦੇ ਵਿੱਚ ਵੀ ਇਨਡੋਰ ਚੱਲ ਪਈ ਹੈ। ਤਾਂ ਅਸੀਂ ਮਤਲਬ ਇਹਨੂੰ ਹੌਲੀ ਹੌਲੀ ਸਟੈਪ ਬਾਈ ਸਟੈਪ ਤਾਂ ਚੱਕੀ ਜਾਂਦੇ ਹਾਂ।
ਜਸਵੀਰ ਸਿੰਘ ਜੀ, ਇੱਧਰ ਮਨ ਚ ਕਿਵੇਂ ਆ ਕਿ ਆਪਾਂ ਬੱਚਿਆਂ ਨੂੰ ਆਹ ਟ੍ਰੇਨਿੰਗ ਦਈਏ, ਰੋਇੰਗ ਦੇ ਨਾਲ ਜੋੜੀਏ? ਆਮ ਤਾਂ ਜਿਹੜਾ ਜਦੋਂ ਬੱਚਿਆਂ ਦੀ ਕਬੀਲਦਾਰੀ ਨਜਿੱਠ ਲੈਂਦਾ ਬੰਦਾ, ਕਹਿੰਦਾ ਹੁਣ ਵਿਹਲੇ ਹੋ ਗਏ, ਫਾਰਗ ਹੋ ਗਏ। ਤੁਸੀਂ ਇਹਨਾਂ ਬੱਚਿਆਂ 'ਚ ਬੈਠੇ ਆ, ਆਪਦੇ ਬੱਚੇ ਵਿਦੇਸ਼ 'ਚ ਆ, ਉੱਥੇ ਨਹੀਂ ਜੀ ਕਰਦਾ ਵੀ ਰਹੀਏ ਇੱਥੇ, ਜਿਉਂ ਆ ਕੇ ਸਵੇਰ ਤੋਂ ਬੱਚਿਆਂ ਦੇ ਨਾਲ ਸਮਾਂ ਬਤੀਤ?
ਨਹੀਂ ਜੀ, ਐ ਨਹੀਂ ਹੈਗਾ, ਜੀ ਕਰਦਾ ਸਾਡਾ ਵੀ ਜਾ ਕੇ ਆਪਦੇ ਬੱਚਿਆਂ ਦੇ ਵਿੱਚ ਰਹੀਏ, ਪਰ ਇਹ ਵੀ ਸਾਡੇ ਬੱਚੇ ਆ, ਕਿਉਂਕਿ ਜੇ ਸਾਡਾ ਯੂਥ ਐਂ ਬਾਹਰ ਨੂੰ ਤੁਰਿਆ ਗਿਆ ਤੇ ਸਾਡੇ ਕੋਲ ਪੰਜਾਬ 'ਚ ਕੁਛ ਨਹੀਂ ਬਚਣਾ। ਸਾਡਾ ਟੀਚਾ ਸੀ ਕਿ ਅਸੀਂ ਤਾਂ ਆਪਦੇ ਬੱਚੇ ਬਾਹਰ ਭੇਜ ਬੈਠੇ, ਪਰ ਅਸੀਂ ਆਉਣ ਵਾਲੇ ਜਿਹੜੇ ਅੱਜ ਯੰਗ ਜਨਰੇਸ਼ਨ ਆ, ਇਹਨੂੰ ਅਸੀਂ ਨਸ਼ਿਆਂ ਤੋਂ ਬਚਾ ਲਈਏ, ਇਹਨੂੰ ਬਾਹਰ ਜਾਣ ਤੋਂ ਰੋਕਿਆ ਤਾਂ ਪੰਜਾਬ ਬਚਾ ਲਈਏ। ਤਾਂ ਸਾਡਾ ਇੱਕ ਟੀਚਾ ਸੀ, ਮੈਂ ਏਸ਼ੀਆ ਦਾ ਪਹਿਲਾ ਗੋਲਡ ਮੈਡਲਿਸਟ ਸੀਗਾ ਇਸ ਗੇਮ ਦਾ, 1989 ਦੇ ਵਿੱਚ ਮੈਂ ਗੋਲਡ ਲਿਆ ਸੀਗਾ। ਤਾਂ ਮੈਂ ਜਦੋਂ ਇੱਥੇ ਅਮਰੀਕਾ ਤੋਂ ਵਾਪਸ ਆਇਆ ਤਾਂ ਮੈਂ ਦੇਖਿਆ ਵੀ ਸਾਡੀ ਰੋਇੰਗ ਤਾਂ ਉੱਥੇ ਦੀ ਉੱਥੇ ਹੀ ਰਹਿ ਗਈ, ਹਜੇ ਵੀ ਕੋਈ ਨਹੀਂ ਜਾਣਦਾ। ਸਾਡੇ ਵੇਲੇ ਤਾਂ ਚੱਲ ਜਾਣਦੇ ਹੀ ਨਹੀਂ ਸੀ ਅਸੀਂ, ਹਾਲਾਂਕਿ ਏਸ਼ੀਅਨ ਗੇਮ ਦੇ ਵਿੱਚੋਂ ਮੈਡਲ ਲੈ ਲਏ, ਓਲੰਪਿਕ ਤੱਕ ਚਲੇ ਗਏ, ਫਿਰ ਵੀ ਸਾਡੇ ਬੱਚਿਆਂ ਨੂੰ ਕੋਈ ਜਾਣਦਾ ਨਹੀਂ ਸੀ। ਤਾਂ ਮੇਰੇ ਕੋਲ ਦੋਸਤ ਸੀਗੇ, ਉਹਨਾਂ ਨਾਲ ਰਲ ਰੁਲ ਕੇ ਤੇ ਅਸੀਂ, ਉਹਨਾਂ ਨੇ ਮੈਨੂੰ ਜਨਰਲ ਸੈਕਟਰੀ ਬਣਾਤਾ। ਜਦੋਂ ਜਨਰਲ ਸੈਕਟਰੀ ਬਣਨ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਹੁਣ ਯਾਰ ਕੀ ਕੀਤਾ ਜਾਵੇ। ਅਸੀਂ ਐਂਡੋਰ ਜਿਹੜੀ ਸੀਗੀ ਰੋਇੰਗ, ਉਹਨੂੰ ਸ਼ੁਰੂ ਕੀਤਾ। ਐਂਡੋਰ ਰੋਇੰਗ ਦੇ ਵਿੱਚ ਹੁੰਦਾ ਕਿ ਅਰਗੋਮੀਟਰ ਮਸ਼ੀਨਾਂ ਹੁੰਦੀਆਂ, ਮਸ਼ੀਨਾਂ ਦੇ ਉੱਤੇ ਸਟਾਰਟ ਕੀਤੀ ਜਾਂਦੀ ਹੈ। ਤਾਂ ਅਸੀਂ ਉਹਦੇ ਤੇ ਸਟਾਰਟ ਕੀਤੀ ਪਹਿਲਾਂ ਸਾਰੀ।
ਪਹਿਲਾਂ ਕੰਪੀਟੀਸ਼ਨ ਆਪਾਂ, ਮੈਨੂੰ ਲੱਗਦਾ ਆਪਾਂ ਢੁੱਡੀਕੇ ਪਿੰਡ ਦੇ ਵਿੱਚ ਵੀ ਕਰਾਇਆ ਸੀਗਾ, ਉਹ ਮਸ਼ੀਨਾਂ ਦੇ ਉੱਪਰ ਜਿਹੜਾ ਬੱਚਿਆਂ ਨੇ ਭਾਗ ਲਿਆ ਸੀਗਾ ਜੀ।
ਹਾਂਜੀ, ਮਸ਼ੀਨਾਂ ਦੇ ਉੱਪਰ। ਹਾਂਜੀ ਹਾਂਜੀ, 2016 ਦੇ ਵਿੱਚ ਆਪਾਂ ਕਰਾਇਆ ਸੀਗਾ।
ਕਾਫੀ ਸਮਾਂ ਹੋ ਗਿਆ ਜੀ।
ਉਦੋਂ 2016 ਤੋਂ ਅਸੀਂ ਸ਼ੁਰੂਆਤ ਕੀਤੀ ਸੀ, ਉਦੋਂ ਪਹਿਲੀ ਵਾਰੀ ਜਦੋਂ ਮੀਡੀਆ ਨੇ ਆਪਾਂ ਨੂੰ ਢੁੱਡੀਕੇ ਕਵਰ ਕੀਤਾ ਸੀਗਾ, ਤਾਂ ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਫਿਰ ਅਸੀਂ ਦੇਖਿਆ ਵੀ ਐਂਡੋਰ ਦੇ ਵਿੱਚ ਤਾਂ ਕੋਈ ਬਾਹਲਾ ਨਹੀਂ ਹੈਗਾ, ਉਹਦੇ ਵਿੱਚ ਵੀ ਨੈਸ਼ਨਲ ਹੈਗੀ, ਏਸ਼ੀਅਨ ਚੈਂਪੀਅਨਸ਼ਿਪ ਹੈਗੀ ਆ, ਵਰਲਡ ਚੈਂਪੀਅਨਸ਼ਿਪ ਵੀ ਹੈਗੀ ਆ, ਪਰ ਜਿਹੜਾ ਆਊਟਡੋਰ ਹੈ ਇਹਦੇ ਵਿੱਚ ਅਸਲੀ ਰੋਇੰਗ ਇਹ ਹੈ। ਉਹ ਰੋਇੰਗ ਹੈ, ਇਹ ਨਹੀਂ ਆਂਦੇ ਰੋਇੰਗ ਨਹੀਂ ਹੈ, ਉਹਦਾ ਕੰਪੀਟੀਸ਼ਨ ਹੈ, ਟੋਟਲ ਕੰਪੀਟੀਸ਼ਨ ਹੁੰਦੇ ਆ, ਪਰ ਜਿਹੜੀ ਆਹ ਰੋਇੰਗ ਹੈ ਇਹ ਅਸਲੀ ਰੋਇੰਗ ਹੈ, ਜਿਹਨੂੰ ਰੋਇੰਗ ਕਹਿੰਦੇ ਆ।
ਅਸਲ ਤਾਂ ਇਹੀ ਹੈ ਨਾ ਜੀ, ਜਿਹੜੇ ਵਾਟਰ ਦੇ ਵਿੱਚ
ਅਸਲ ਇਹ ਹੀ ਹੈ, ਵਾਟਰ ਦੇ ਵਿੱਚ ਹੀ ਹੈ। ਪਰ ਇਹਦੇ ਵਾਸਤੇ ਕੀ ਹੈ, ਸਾਨੂੰ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਨੂੰ ਬੱਚਿਆਂ ਨੂੰ ਸਵਿਮਿੰਗ ਸਿਖਾਉਣੀ ਪੈਂਦੀ ਹੈ ਘੱਟੋ ਘੱਟ। ਹੁਣ ਤੁਸੀਂ ਇੱਥੇ ਦੇਖਦੇ ਹੋਵੋਗੇ ਸਾਡੇ ਬੱਚੇ ਪਾਣੀ ਦੇ ਵਿੱਚ ਤੁਰੇ ਫਿਰਦੇ ਆ, ਉਹਨਾਂ ਦਾ ਡਰ ਨਿਕਲ ਜਾਂਦਾ ਕਿ ਜਿੱਥੇ ਮਰਜ਼ੀ ਉੱਠ ਜਾਓ ਜੀ, ਪਰ ਅਸੀਂ ਇੱਥੇ ਡੁੱਬਦੇ ਨਹੀਂ ਹੁਣ।
ਦੇਖਿਆ ਨਿੱਕੇ ਨਿੱਕੇ ਬੱਚੇ ਛਾਲਾਂ ਮਾਰਦੇ ਨਹਿਰ ਦੇ ਵਿੱਚ, ਡੂੰਘੀ ਬਹੁਤ ਨਹਿਰ।
ਹਾਂ, ਅਸੀਂ ਡੂੰਘੀ ਆ ਨਹਿਰ, ਪਰ ਉਹਨਾਂ ਦਾ ਅਸੀਂ ਡਰ ਹੀ ਕੱਢ ਦਿੰਦੇ ਆ। ਉਹਨਾਂ ਨੂੰ ਇੰਨਾ ਕੁ ਤੈਰਨਾ ਸਿਖਾ ਦਿੰਦੇ ਆ ਕਿ ਉਹਨਾਂ ਦਾ ਡਰ ਹੀ ਮੁੱਕ ਜਾਂਦਾ। ਤਾਂ ਉਦੋਂ ਮੁੜ ਕੇ ਸੈਕਿੰਡ ਸਟੈਪ ਹੁੰਦਾ ਸਾਡਾ ਫਿਰ ਉਹਨੂੰ ਐਂਡੋਰ ਦੇ ਉੱਤੇ ਲੈ ਕੇ ਜਾਣਾ, ਕਿ ਐਂਡੋਰ ਤੇ ਪਰਫੈਕਟ ਹੋ ਜਾਣਾ, ਉਹਨਾਂ ਦੀ ਟੈਕਨੀਕ ਸਹੀ ਹੋ ਜਾਵੇ। ਫਿਰ ਅਸੀਂ ਉਹਨੂੰ ਫਿਰ ਬੋਟਾਂ ਦੇ ਵਿੱਚ ਪਾਉਂਦੇ ਹਾਂ, ਕਿਉਂਕਿ ਇਹ ਬੋਟਾਂ ਬਹੁਤ ਜ਼ਿਆਦਾ ਮਹਿੰਗੀਆਂ। ਜਿਹੜੀ ਸਾਰਿਆਂ ਨਾਲੋਂ ਛੋਟੀ ਬੋਟ ਆ ਉਹ 2.5 2.75 ਲੱਖ ਤੋਂ ਸ਼ੁਰੂ ਹੁੰਦੀ ਆ, ਜਿਹੜੀ ਵੱਡੀ ਬੋਟ ਆ ਉਹ ਤਕਰੀਬਨ 12-13 ਲੱਖ ਤੇ ਜਾ ਕੇ ਆਉਂਦੀ ਆ।
ਅਸੀਂ ਜਿਹੜਾ ਇੱਥੇ ਸਾਰਾ ਇਕਵਿਪਮੈਂਟ ਲਿਆਂਦਾ, ਮੈਂ ਆਪਦੇ ਧੰਨਵਾਦੀ ਆ ਜਿਹੜੇ ਵੀ ਸਾਡੇ ਮਤਲਬ NRI ਵੀਰ ਹੈ, ਯਾਰ ਦੋਸਤ, ਰਿਸ਼ਤੇਦਾਰ, ਜਿਨ੍ਹਾਂ ਨੇ ਮਦਦ ਕਰਕੇ ਬੋਟਾਂ ਲੈਣ 'ਚ ਮਦਦ ਕੀਤੀ ਹੈ।
ਸਰ, ਲੱਗਦਾ ਨਹੀਂ ਕਿ ਸਾਡੇ ਕੰਮ ਜਿਹੜੇ NRI ਕਰਦੇ ਆ, ਸਾਡਾ ਸਹਿਯੋਗ ਦਿੰਦੇ, ਸਰਕਾਰਾਂ ਨੂੰ ਵੀ ਇਸ ਪਾਸੇ ਆਉਣਾ ਚਾਹੀਦਾ, ਇਹ ਜਿਹੀਆਂ ਜਿਹੜੀਆਂ ਗੇਮਾਂ ਨੂੰ ਚੱਕਣਾ ਚਾਹੀਦਾ, ਜਿਹੜੀਆਂ ਕਿ ਥੋੜੇ ਪੈਸੇ ਹੀ ਆ, ਕੋਈ ਬਾਹਲੇ ਵੱਡੇ ਨਹੀਂ ਸਰਕਾਰ ਲਈ?
ਨਹੀਂ ਜੀ, ਇਹ ਬਾਹਲੇ ਵੱਡੇ ਨਹੀਂ ਹੈਗੇ। ਅਸੀਂ ਪਹਿਲਾਂ ਕਾਂਗਰਸ ਸਰਕਾਰ ਤੋਂ 94.5 ਲੱਖ ਰੁਪਏ ਮਨਜ਼ੂਰ ਕਰਾਏ 4 ਸੈਂਟਰਾਂ ਵਾਸਤੇ, ਪਰ ਬਦਕਿਸਮਤੀ ਨਾਲ ਉਹ ਸਾਡਾ ਇਕਵਿਪਮੈਂਟ ਹੀ ਨਹੀਂ ਖਰੀਦਿਆ ਗਿਆ, ਉਹ ਪੈਸਾ ਵਾਪਸ ਹੋ ਗਿਆ। ਉਦੋਂ ਮੁੜ ਕੇ ਸਰਕਾਰ ਨੇ ਸਾਨੂੰ ਡੱਕਾ ਵੀ ਨਹੀਂ ਦਿੱਤਾ ਹੁਣ ਤਾਈਂ। ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਮਹਿੰਗੀਆਂ ਗੇਮਾਂ ਜਿਹੜੀਆਂ, ਇਹ ਸਰਕਾਰ ਦੇ ਵਾਸਤੇ ਕੋਈ ਕੰਮ ਨਹੀਂ ਹੈਗਾ, ਪਰ ਸਾਡੇ ਵਾਸਤੇ ਬਹੁਤ ਵੱਡਾ ਇਹ ਪ੍ਰੋਜੈਕਟ ਹੈ। ਆਮ ਲੋਕਾਂ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਹੈ, ਪਰ ਸਰਕਾਰ ਵਾਸਤੇ ਕੋਈ ਵੱਡਾ ਪ੍ਰੋਜੈਕਟ ਨਹੀਂ ਹੈ। ਕਰੋੜ 2 ਕਰੋੜ ਸਰਕਾਰ ਵਾਸਤੇ ਕੀ ਹੈ? 1-2 ਕਰੋੜ ਦੇ ਨਾਲ ਇਹ 3-4 ਸੈਂਟਰ ਚੱਲ ਸਕਦੇ ਆ, ਪਰ ਸਰਕਾਰ ਇੱਧਰ ਨੂੰ ਧਿਆਨ ਦੇ ਹੀ ਨਹੀਂ ਰਹੀ। ਸਾਡੇ ਕੋਲ ਇੱਕ PIS ਦਾ ਸੈਂਟਰ ਹੈ, ਜਿਹਦੇ ਸਾਡੇ ਕੋਲ 8-10 ਸੈੱਟ ਬੋਟਾਂ ਦੇ, ਬਾਕੀ ਪੰਜਾਬ 'ਚ ਕਿਤੇ ਨਹੀਂ ਹੈਗਾ। ਅਸੀਂ ਹੁਣ ਯੂਨੀਵਰਸਿਟੀਆਂ ਤੋਂ ਕਿਹਾ, ਯੂਨੀਵਰਸਿਟੀਆਂ ਤੋਂ ਲਏ ਆ ਅਸੀਂ ਸੈੱਟ।
ਨਹਿਰ ਦੇ ਵਿੱਚ ਬੋਟਿੰਗ ਕਰਾ ਰਹੇ ਆ ਬੱਚੇ, ਉਹ ਇੱਥੇ ਕਿਸ਼ਤੀਆਂ ਚਲਾਉਂਦੇ ਆ। ਲੱਗਦਾ ਨਹੀਂ ਕਿ ਇਦਾਂ ਦੇ ਜੇ ਗਰਾਊਂਡ ਵੀ ਬਣਨ ਪਿੰਡਾਂ ਦੇ ਵਿੱਚ, ਇਹੀ ਝੀਲ ਬਣੇ, ਝੀਲਾਂ ਦੇ ਵਿੱਚ ਜਿਹੜਾ ਕੰਮ ਕੰਪੀਟੀਸ਼ਨ ਕਰਾਇਆ ਜਾ ਸਕੇ?
ਇਹ ਤਾਂ ਜੀ ਬਹੁਤ ਵੱਡੀ ਗੱਲ ਆ ਜੇ ਆ ਕੁਛ ਹੋ ਜੇ, ਭਾਵੇਂ ਦੀ 1 ਕਿਲੋਮੀਟਰ ਦਾ ਹੀ ਥਾਂ, ਬਹੁਤ ਵੱਡੇ ਵੱਡੇ ਕਈ ਪਿੰਡਾਂ ਛੱਪੜ ਪਏ ਆ, ਪੌਣਾ ਕਿਲੋਮੀਟਰ ਕਿਲੋਮੀਟਰ ਦੇ ਪਏ ਆ, ਤੇ ਜੇ ਉਹਨਾਂ ਨੂੰ ਥੋੜ੍ਹਾ ਜਿਹਾ ਸੇਧ ਦਿੱਤੀ ਜਾਵੇ, ਜਿਵੇਂ ਹੁਣ ਨਵੇਂ ਡਿਜ਼ਾਈਨ ਦੇ ਨਾਲ ਬਣਾ ਰਹੇ ਆ, ਤਾਂ ਇਹ ਗੇਮ ਨੂੰ ਹੋਰ ਜਿੰਨਾ ਮਰਜ਼ੀ ਪ੍ਰਫੁੱਲਤ ਕਰ ਲਓ। ਪਰ ਪਹਿਲਾਂ ਸਭ ਤੋਂ ਪਹਿਲਾਂ ਸਰਕਾਰ ਧਿਆਨ ਤਾਂ ਦੇਵੇ ਕਿ ਇਕਵਿਪਮੈਂਟ ਲਿਆ ਕੇ ਕਿੱਥੋਂ ਦੇਣਾ। ਤਾਂ ਇਕਵਿਪਮੈਂਟ ਜਿੰਨਾ ਚਿਰ ਹੈ ਨਹੀਂਗਾ, ਇੱਕ ਸਾਡੀ ਜੋੜੀ ਚੱਪੂਆਂ ਦੀ ਹੈ 80,000 ਦੀ ਹੈ, ਬੋਟਾਂ ਸਾਡੀਆਂ 2.5 ਲੱਖ ਤੋਂ ਸ਼ੁਰੂ ਹੁੰਦੀਆਂ, 3.5, 4 ਲੱਖ, 5 ਲੱਖ, 8 ਲੱਖ ਤੱਕ। ਪਹਿਲਾਂ ਇਕਵਿਪਮੈਂਟ ਤਾਂ ਲਿਆ ਕੇ ਦੇਣਾ ਪਊਗਾ, ਚਲਾਉਣਾ ਤਾਂ ਪਾਣੀ ਦੇ ਵਿੱਚ ਸਟਰੈਂਥ ਤਾਂ ਵਧੇ ਪਹਿਲਾਂ ਸਾਡੀ। ਪਾਣੀ ਦੇ ਵਿੱਚ ਅੱਜ ਜੇ ਮੰਨ ਲਈਏ ਤਾਂ ਬਾਹਲੀ ਨਹੀਂ ਹੈ, ਤਾਂ ਸਾਰੇ ਪੰਜਾਬ ਦੀ 300 ਤੋਂ 500 ਸਟਰੈਂਥ ਹੈ, ਜਿਹੜੀ ਕਿ ਸਾਨੂੰ ਚਾਹੀਦੀ ਹੈ ਘੱਟੋ ਘੱਟ ਹਜ਼ਾਰਾਂ ਦੇ ਵਿੱਚ। ਔਰ ਸਾਡੇ ਜਿਹੜੇ ਗਰਾਊਂਡ ਆ ਉਹ ਪਾਣੀ ਹੈ, ਅਸੀਂ ਤਾਂ ਪਾਣੀ ਦੇ ਵਿੱਚ ਹੀ ਰਹਿਣਾ ਤੇ ਪਾਣੀ ਦੇ ਕਿਨਾਰੇ ਬੈਠਣਾ, ਕਿਉਂਕਿ ਜਿਹੜਾ ਅਸੀਂ ਇਕਵਿਪਮੈਂਟ ਰੱਖਣਾ ਹੈ, ਸਰਕਾਰ ਨੂੰ ਮੇਰਾ ਤੁਹਾਡੇ ਚੈਨਲ ਦੇ ਥਰੂ ਇਹ ਵੀ ਕਹਿਣਾ ਹੈ ਕਿ ਸਾਡੇ ਜਿੰਨੇ ਵੀ ਸੈਂਟਰ ਆ ਉੱਥੇ ਸਰਕਾਰ ਪ੍ਰੋਪਰ ਤੌਰ ਤੇ ਪਰਮਿਸ਼ਨਾਂ ਦੇ ਕੇ ਸ਼ੈੱਡ ਬਣਵਾਵੇ ਕਿ ਤੁਹਾਡਾ ਇਕਵਿਪਮੈਂਟ ਖਰਾਬ ਨਾ ਹੋਵੇ ਧੁੱਪ ਦੇ ਵਿੱਚ।
ਪਾਣੀ 'ਚ ਹੀ ਰਹਿਣਾ ਜੀ।
ਇਹ ਫਾਈਬਰ ਦੀਆਂ ਬੋਟਸ ਹੈ, ਇਹਨਾਂ ਸਕ੍ਰੈਚ ਪੈ ਜਾਂਦੇ 2-3 ਸਾਲ ਬਾਅਦ। ਅਗਰ ਸ਼ੈੱਡ ਬਣੇ ਹੁਣ ਟੈਂਪਰੇਰੀ, ਅਸੀਂ ਨਹੀਂ ਆਂਦੇ ਕਿ ਤੁਸੀਂ ਸਾਨੂੰ ਪੱਕਾ ਕੁਛ ਬਣਾ ਦਿਓ, ਪਰ ਜੇ ਟੈਂਪਰੇਰੀ ਸ਼ੈੱਡ ਵੀ ਬਣਾ ਦੇਣ ਤਾਂ ਵੀ ਅਸੀਂ ਕਰ ਸਕਦੇ ਹਾਂ।
ਸਰ, ਦੇਖਿਆ ਹੁਣ ਬਾਹਰ ਹੀ ਪਈਆਂ ਬਿਨਾਂ ਸ਼ੈੱਡਾਂ ਤੋਂ ਤੇ ਧੁੱਪ ਵੀ ਪੂਰੀ ਗਰਮੀ ਦੇ ਵਿੱਚ।
ਆਈ ਪਈਆਂ ਜੀ ਬੋਟਾਂ, ਧੁੱਪ ਵੀ ਪੈਂਦੀ ਆ, ਗਰਮੀ ਪੂਰੀ ਆ। ਅਸੀਂ ਤਾਂ ਆਏ ਆ ਵੀ ਮੀਆਂ ਬੀਬੀ ਦੋਨੋਂ ਇੱਥੇ ਬੈਠੇ ਲੱਗੇ ਰਹਿੰਦੇ ਆ ਬੱਚਿਆਂ ਦੇ ਨਾਲ, ਕਿਉਂਕਿ ਸਾਡੇ ਆਪ ਦੇ ਬੱਚੇ ਸੈਟਲ, ਸਾਡੇ ਤਾਂ ਆਹੀ ਬੱਚੇ ਆ ਹੁਣ।
ਹੁਣ ਦੋਨੇ ਜਣੇ ਮੀਆਂ ਬੀਵੀ ਇੱਥੇ ਬੱਚਿਆਂ ਦੇ ਨਾਲ ਹੀ।
ਬਸ ਇੱਥੇ ਹੀ ਆ। ਅਸੀਂ ਸਵੇਰੇ ਤਕਰੀਬਨ ਛੁੱਟੀ ਵਾਲੇ ਦਿਨ ਸਵੇਰੇ ਹੀ ਆ ਜਾਂਦੇ ਆ। ਆਹ ਸਾਡੇ ਟੈਂਟ ਲੱਗੇ ਹੋਏ ਆ, ਕੋਈ ਇੱਥੇ ਹੋਰ ਸਾਧਨ ਨਹੀਂ ਹੈਗਾ, ਬਸ ਆ ਕੇ ਇੱਥੇ ਬੈਠੇ ਰਹਿੰਦੇ ਆ, ਇਹਨਾਂ ਨੂੰ ਕਰਾਈ ਜਾਂਦੇ ਆ। ਬਸ ਸਾਡੇ ਬੱਚੇ ਵੀ, ਮੈਂ ਤਾਂ ਉਹਨਾਂ ਸਿਰੜੀ ਆ,
ਸਰਦਾਰ ਜੀ ਨੇ ਇੱਧਰ ਬੱਚਿਆਂ ਨੂੰ ਟ੍ਰੇਨਿੰਗ ਦੇਣ ਦਾ ਕੰਮ ਸ਼ੁਰੂ ਕੀਤਾ।
ਹਾਂਜੀ।
ਕੋਈ ਵੀ ਜਦੋਂ ਕੰਮ ਹੁੰਦਾ, ਪਿੱਛੇ ਔਰਤ ਦਾ ਵੱਡਾ ਯੋਗਦਾਨ ਹੁੰਦਾ, ਤੇ ਤੁਸੀਂ ਅੱਜ ਬਰਾਬਰ ਬੈਠੇ ਆ, ਬੱਚੇ ਆਪਦੇ ਵਿਦੇਸ਼ 'ਚ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਜੀ ਅੱਜ ਬੱਚਿਆਂ ਦੇ ਨਾਲ?
ਮੈਂ ਬਹੁਤ ਵਧੀਆ ਮਹਿਸੂਸ ਕਰਦੀ ਹਾਂ ਆਪਣੇ ਬੱਚਿਆਂ ਦੇ ਨਾਲ। ਇਹ ਵੀ ਮੇਰੇ ਬੱਚੇ। ਜੋ ਵੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਜੋ ਪੈਸੇ ਧੇਲੇ ਦੀ, ਜੇ ਇਹਨਾਂ ਤੋਂ ਨਹੀਂ ਹੋ ਸਕਦਾ, ਮੈਂ ਕਰਦਾ।
ਤੁਸੀਂ ਕਰ ਦਿੰਦੇ ਹੋ ਤੇ ਕਿੰਨਾ ਸਮਾਂ ਕੱਢਦੇ ਹੋ ਜੀ ਰੋਜ਼ ਇੱਥੇ?
ਹਾਂਜੀ। ਹੁਣ ਗਰਮੀ ਗਰਮੀ ਬਸ ਹਮੇਸ਼ਾ ਇੱਥੇ ਹੀ ਹੋਇਆ ਕਰਨ, ਸੁਬਾਹ 10 ਵਜੇ ਤੋਂ ਲੈ ਕੇ 5 ਵਜੇ ਤੱਕ।
ਇੱਥੇ ਸਮਾਂ ਤੇ ਕੋਈ ਸਮੱਸਿਆ ਨਹੀਂ ਹੁੰਦੀ ਘਰ ਦਾ ਕੰਮ, ਫਿਰ ਕੋਈ ਘਰ ਦਾ ਇੱਥੇ ਆ ਜਾਂਦੇ
ਹਾਂਜੀ। ਘਰੇ ਸਾਡੀ ਕੰਮ ਵਾਲੀ ਰੱਖੀ ਆ, ਤਿੰਨ ਬੱਚੇ ਸਾਡੇ ਕੋਲ ਘਰੇ ਰਹਿੰਦੇ ਆ, ਉਹਨਾਂ ਦਾ ਖਾਣਾ ਪੀਣਾ ਉਹ ਸਾਡੇ ਨਾਲ ਖਾਂਦੇ।
ਤੇ ਆਪਣੇ ਬੱਚੇ ਜੀ ਫਿਰ ਬਾਹਰ ਜੀ।
ਹਾਂਜੀ, ਇੱਕ ਬੇਟਾ, ਇੱਕ ਬੇਟੀ, ਦੋਨੋਂ ਮੈਰਿਡ ਆ।
ਚਲੋ
ਇੱਕ ਗ੍ਰੈਂਡ ਡਾਟਰ।
ਬਿਲਕੁਲ ਵੀਰ ਜੀ, ਪੂਰਾ ਸਹਿਯੋਗ ਮਿਲਦਾ ਜੀ ਤੇ ਪਰਿਵਾਰ ਤੋਂ ਬਿਨਾਂ ਕੋਈ ਵੀ ਗੱਲ ਸਿਰੇ ਨਹੀਂ ਲੱਗਦੀ ਮੰਜ਼ਿਲ।
ਨਹੀਂ ਜੀ, ਬਹੁਤ ਸਹਿਯੋਗ ਹੈ, ਕਿਉਂਕਿ ਮੈਨੂੰ ਇਹ ਹੈ
ਦੋਨੇ ਜੀ ਬੈਠੇ ਆ ਤੇ
ਕਿ ਜੀ ਇਉਂ ਆ ਕਿ ਇੱਕ ਤਾਂ ਹੈ ਕਿ ਅਸੀਂ ਹੈ ਵਿਹਲੇ ਆ, ਦੂਜਾ ਸਾਨੂੰ ਹੈ ਕਿ ਇਹ ਬੱਚਿਆਂ ਨਾਲ ਸਾਡਾ ਪਿਆਰ ਹੀ ਇੰਨਾ ਪੈ ਗਿਆ ਕਿ ਸਾਡੇ ਕੋਲ ਲੜਕੀਆਂ ਦੀ ਸਟਰੈਂਥ ਦੇਖੋਗੇ ਮੁੰਡਿਆਂ ਦੇ ਬਰਾਬਰ ਹੈ, ਉਹ ਇਹਨਾਂ ਕਰਕੇ ਹੀ ਆ।
ਅਸਲ ਤਾਂ ਜਿਵੇਂ ਤੁਸੀਂ ਕਿਹਾ ਓਪਨ 'ਚ ਜਿਹੜੀ ਗੇਮ ਆ, ਓਪਨ 'ਚ ਹੀ ਪਤਾ ਲੱਗਦਾ ਨਾ, ਹੁਣ ਪਤਾ ਲੱਗਣ ਲੱਗਿਆ ਵੀ ਆਹ ਗੇਮ ਵੀ ਬੱਚੇ ਕਰਦੇ ਆ।
ਹਾਂਜੀ,
ਇੰਡੋਰ ਦੇ ਨਾਲ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਜੀ, ਬਹੁਤ ਘੱਟ ਪਤਾ ਸੀਗਾ।
ਇੰਡੋਰ ਦੇ ਨਾਲ ਐ ਸੀ ਨਾ ਜੀ, ਉੱਥੇ ਬੰਦ ਕਮਰੇ ਦੇ ਵਿੱਚ ਜਾਂ ਛੋਟੇ ਜਿਹੇ ਹਾਲ ਦੇ ਵਿੱਚ ਇੱਕ ਵਾਰੀ ਕਰ ਲਿਆ, ਉਦੋਂ ਮੁੜ ਕੇ ਕੀ ਆ, ਉੱਥੇ ਹੀ ਭੋਗ ਪੈ ਜਾਂਦਾ ਸੀ। ਹੁਣ ਇੱਥੇ ਪਤਾ ਕਿ 3 ਕਿਲੋਮੀਟਰ ਦੇ ਵਿੱਚ ਬੱਚੇ ਤੁਰੇ ਫਿਰਦੇ ਆ ਵੋਟਾਂ ਲੈ ਕੇ, ਅਗਲਾ ਹਰੇਕ ਖੜ ਕੇ ਦੇਖਦਾ ਵੀ ਗੇਮ ਕੀ ਆ, ਅਸੀਂ ਆਪਦੇ ਬੱਚੇ ਨੂੰ ਲਾਈਏ। ਸਾਡੇ ਕੋਲ ਤਕਰੀਬਨ ਰੋਜ਼ ਨਵੇਂ ਇਹੋ ਜਿਹੇ ਮਾਪਿਓ ਆਉਂਦੇ ਆ ਜੇ ਸਾਡਾ ਬੱਚਾ ਲਾ ਲਓ, ਪਰ ਸਾਡੇ ਕੋਲ ਪ੍ਰੋਬਲਮ ਖੜੀ ਕੀ ਹੋ ਜਾਂਦੀ ਆ, ਸਾਡੇ ਕੋਲ ਰਿਹਾਇਸ਼ ਹੀ ਨਹੀਂ ਹੈ। ਇਹਦੇ ਵਾਸਤੇ ਸਾਈ ਨੂੰ ਚਾਹੀਦਾ, ਉਹ ਬਹੁਤ ਹੈਲਪ ਕਰਦੀ ਆ, ਉਹ ਸਾਨੂੰ ਕੋਈ ਰਿਹਾਇਸ਼ ਦੇਵੇ। ਸਾਡੇ ਕੋਲ PIS ਦੇ ਸੈਂਟਰ ਆ, ਉਹ ਗਾਹਾਂ ਹੋਰ ਸੈਂਟਰ ਬਣ ਜਾਣ, ਉਹਦੇ ਵਿੱਚ ਹੋ ਜੇ। ਇਹ ਮੇਰੇ ਕੋਲ ਕੋਚ ਰੱਖੀ ਹੋਈ ਆ ਤਕਰੀਬਨ 1.5 ਸਾਲ ਤੋਂ, ਬਿਨਾਂ ਪੈਸਿਆਂ ਤੋਂ ਕੰਮ ਕਰ ਰਹੀ। ਹੁਣ ਓਲੰਪਿਕ ਵੀ ਇੱਕ ਬੱਚਾ ਚੱਲਿਆ, ਪਿਛਲੀ ਏਸ਼ੀਅਨ ਗੇਮ ਦੇ ਵਿੱਚ ਵੀ ਅਸੀਂ 4 ਮੈਡਲ ਦਿੱਤੇ ਆ ਪੰਜਾਬ ਨੂੰ। ਤੇ ਜੇ ਇਹ ਕਹਿਣਗੇ ਕਿ ਹਾਂ ਵੀ ਅਸੀਂ ਤੁਹਾਨੂੰ ਦੇਣਾ ਕੁਛ ਨਹੀਂ ਆ, ਤੇ ਫਿਰ ਬਗੈਰ ਗੱਡੀ ਤੋਂ ਤਾਂ ਕੁਛ ਨਹੀਂ ਚੱਲਣਾ। ਤੇ ਜੇ ਇਹ ਸਾਨੂੰ ਟ੍ਰੇਨਿੰਗ ਵਾਸਤੇ ਇਕਵਿਪਮੈਂਟ ਦੇ ਦੇਣ ਸਰਕਾਰ, ਤਾਂ ਮੈਂ ਕਹਿੰਦਾ ਸੋਨੇ ਤੇ ਸੁਹਾਗਾ ਹੋ ਜੂ, ਅਸੀਂ ਇਹ ਗੇਮ ਨੂੰ ਬਹੁਤ ਉਚਾਈ ਤੱਕ ਲੈ ਜਾਵਾਂਗੇ। ਅਸੀਂ ਓਲੰਪਿਕ ਚੋਂ ਹਰ ਹਾਲਤ 'ਤੇ ਵੀ ਮੈਡਲ ਲਿਆਵਾਂਗੇ। ਪੰਜਾਬ ਦੇ ਵਿੱਚ ਇੰਨਾ ਟੈਲੈਂਟ ਹੈ।
ਮੈਡਮ, ਬੱਚਿਆਂ ਨੂੰ ਕੋਚਿੰਗ ਦਿੰਦੇ ਆ, ਕਿਸ ਤਰ੍ਹਾਂ ਬੱਚਿਆਂ ਨੂੰ ਕੋਚਿੰਗ ਦਿੰਦੇ ਆ, ਕੋਈ ਸਮੱਸਿਆਵਾਂ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਸਮੱਸਿਆਵਾਂ ਦਾ ਤਾਂ ਸਾਹਮਣਾ ਸਰ ਇਹੀ ਕਰਨਾ ਪੈਂਦਾ ਕਿ ਜਦੋਂ ਕੋਈ ਕੰਪੀਟੀਸ਼ਨ ਪਹਿਲਾਂ ਪ੍ਰੈਕਟਿਸ ਕਰਦੇ ਆ ਇੱਕ ਨੈਸ਼ਨਲ ਵਾਸਤੇ ਜਾਣ ਵਾਸਤੇ, ਪ੍ਰੈਕਟਿਸ ਕਰ ਲਈ ਪੂਰੀ, ਪਰ ਜਦੋਂ ਇਹਨਾਂ ਨੇ ਨੈਸ਼ਨਲ ਜਾਣਾ ਹੁੰਦਾ, ਇਹਨਾਂ ਨੂੰ ਪ੍ਰੋਬਲਮ ਆਉਂਦੀ ਮਨੀ ਦੀ ਕਿ ਅਸੀਂ ਘਰੋਂ ਨਹੀਂ ਦੇ ਸਕਦੇ। ਅਗਰ ਕਿਸੇ ਤੋਂ ਆਪਾਂ ਮੰਗੀਏ ਵੀ ਤਾਂ ਉਹਨਾਂ ਨੇ ਕਹਿਣਾ ਅਸੀਂ ਨਹੀਂ ਦਿੰਦੇ। ਬੱਚੇ ਪ੍ਰੈਕਟਿਸ ਪੂਰੀ ਕਰਦੇ ਆ, ਪਰ ਜਦੋਂ ਨੈਸ਼ਨਲ ਨਾ ਜਾ ਪਾਉਣ ਫਿਰ ਦੁੱਖ ਹੁੰਦਾ ਵਾ ਕਿ ਬੱਚੇ ਨੂੰ ਪ੍ਰੈਕਟਿਸ ਉਸ ਵਾਸਤੇ ਕਰਵਾਈ ਜਾਂਦੀ ਹੈ। ਇੱਕੋ ਚੀਜ਼ ਦੀ ਅਪੀਲ ਹੈ ਕਿ ਬੱਚਿਆਂ ਨੂੰ ਇੰਨੀ ਹੈਲਪ ਮਿਲੇ ਕਿ ਕੋਈ ਵੀ ਕੰਪੀਟੀਸ਼ਨ ਆ ਖੇਡਣ ਆਸਾਨੀ ਨਾਲ ਸਕਣ, ਨਾ ਇਹਨਾਂ ਨੂੰ ਕੋਈ ਪ੍ਰੋਬਲਮ ਆਵੇ ਅਤੇ ਨਾ ਘਰਦਿਆਂ 'ਤੇ ਥੋੜ੍ਹਾ ਜਿਹਾ ਜ਼ਿਆਦਾ ਲੋਡ ਪਵੇ।
ਹੁਣ ਬੱਚੇ ਕਿੰਨੇ ਆ, ਕਿੰਨੇ ਬੱਚੇ?
ਸਾਡੇ ਕੋਲ 20 ਤੋਂ ਪਲੱਸ ਬੱਚੇ ਆ, ਬਟ ਹੁਣ ਇੱਕ ਥੋੜ੍ਹੇ ਕਿ ਬੱਚਿਆਂ ਦੀ ਐਡਮਿਸ਼ਨਸ ਵਗੈਰਾ ਚੱਲਣ ਦੀਆਂ ਵਾ। ਜਦੋਂ ਨੈਕਸਟ ਮੰਥ ਛੁੱਟੀਆਂ ਹੋ ਜਾਣੀਆਂ, ਇਹ 30 ਤੋਂ ਪਲੱਸ ਬੱਚੇ ਹੋ ਜਾਣਗੇ ਇੱਥੇ। ਮਤਲਬ ਜਿੱਦਾਂ ਹੁਣ ਲੋਕੀ ਜਾਂਦੇ ਆ, ਉਹ ਸਾਨੂੰ ਪੁੱਛ ਕੇ ਜਾਂਦੇ ਆ ਕਿ ਅਸੀਂ ਆਪਣੇ ਬੱਚੇ ਭੇਜਣੇ ਆ ਕਿ ਨੈਕਸਟ ਮੰਥ ਛੁੱਟੀਆਂ ਪੈ ਜਾਣੀਆਂ। ਅਸੀਂ ਆਖਿਆ ਤੁਸੀਂ ਆਪਣੇ ਬੱਚੇ ਭੇਜ ਸਕਦੇ ਹੋ। ਅਸੀਂ ਦੋ ਜਗ੍ਹਾ ਪ੍ਰੈਕਟਿਸ ਕਰਵਾਉਂਦੇ ਹਾਂ, ਇੱਕ ਕਲੱਬ 'ਤੇ ਕਰਵਾਉਂਦੇ ਹਾਂ, ਇੱਕ ਢੁੱਡੀ ਕੇ ਪਿੰਡ ਕਰਵਾਉਂਦੇ ਹਾਂ ਇੰਡੋਰ ਵੀ। ਉੱਥੇ ਅਸੀਂ ਮਤਲਬ ਇੱਕ ਮਸ਼ੀਨ ਆ ਜਿਹਦੇ ਉੱਤੇ ਅਸੀਂ ਪ੍ਰੈਕਟਿਸ ਕਰਵਾਉਂਦੇ ਹਾਂ।
ਮੈਡਮ, ਕੋਈ ਦਾਖਲੇ ਦੀ ਫੀਸ ਵੀ ਰੱਖੀ ਗਈ ਹੈ?
ਵੈਸੇ ਅਸੀਂ ਬੱਚਿਆਂ ਤੋਂ ਟ੍ਰੇਨਿੰਗ ਕਰਾਉਣ ਦੀ ਕੋਈ ਫੀਸ ਨਹੀਂ ਹੈ। ਜਿੱਦਾਂ ਹੁਣ ਤੁਸੀਂ ਇਕਵਿਪਮੈਂਟ ਵੇਖਣ ਦੇ ਜੋ ਸਾਰੇ, ਉਹ ਕਿੰਨੇ ਮਹਿੰਗੇ ਆ। ਅਗਰ ਉਹਦੀ ਵੀ ਅਸੀਂ ਮਤਲਬ ਮੁਰੰਮਤ ਨਾ ਕਰੀਏ ਤਾਂ ਬੱਚੇ ਕਰਨਗੇ ਕਿੱਦਾਂ? ਸਿਰਫ ਉਹਦੇ ਵਾਸਤੇ ਅਸੀਂ ਮੇਨਟੇਨੈਂਸ ਫੀਸ ਰੱਖੀ ਹੈ 1000 ਰੁਪਈਆ ਬੱਚੇ ਤੋਂ। ਕਈ ਬੱਚੇ ਨਹੀਂ ਵੀ ਦੇ ਪਾਉਂਦੇ, ਕਦੇ ਆਇਆ ਨਹੀਂ ਲਾਇਆ, ਮਤਲਬ ਲੋਡ ਨਹੀਂ ਦਿੱਤਾ ਬੱਚੇ 'ਤੇ ਕਿ ਤੁਸੀਂ ਸਾਨੂੰ ਫੀਸ ਦਿਓ ਹੀ ਦਿਓ। ਜਿਹੜੇ ਦੇ ਪਾਉਂਦੇ ਆ ਉਹਨਾਂ ਕੁ ਅਸੀਂ ਆਪਣਾ ਸਾਰਾ ਸਮਾਨ ਸੈੱਟ ਕਰ ਲੈਂਦੇ ਹਾਂ। ਪਰ ਕਈ ਬੱਚੇ ਇਹੋ ਜਿਹੇ ਜਿਹੜੇ ਬਿਨਾਂ ਪੈਸੇ ਤੋਂ ਵੀ ਪ੍ਰੈਕਟਿਸ ਕਰਦੇ ਆ ਇੱਥੇ।
ਬੱਚੇ ਕਿਹੜੀ ਗੇਮ ਕਰਦੇ ਆ, ਇੱਥੇ ਆਉਣੇ, ਕਦੋਂ ਆਉਣੇ ਆ, ਕਿੰਨਾ ਸਮਾਂ ਬਤੀਤ ਕਰਦੇ, ਕਿਹੋ ਜਿਹਾ ਰਹਿੰਦੇ,
ਅਸੀਂ ਇੱਥੇ ਰੋਜ਼ ਹੀ ਆਉਂਦੇ ਹਾਂ, 10 ਵਜੇ ਤੱਕ ਸ਼ਾਮ ਤੱਕ ਪ੍ਰੈਕਟਿਸ ਹੁੰਦੀ ਹੈ ਇੱਥੇ ਰੋਇੰਗ ਦੀ।
ਕਿਸ ਤਰ੍ਹਾਂ ਲੱਗਦਾ
ਬਹੁਤ ਵਧੀਆ ਲੱਗਦਾ ਇੱਥੇ, ਸਾਰੇ ਫੈਮਿਲੀ ਵਾਂਗੂ ਰਹਿੰਦੇ ਆ, ਕੋਈ ਝਗੜਾ ਵਗੈਰਾ ਨਹੀਂ ਕਰਦੇ, ਸਾਰੇ ਪਿਆਰ ਨਾਲ ਰਹਿੰਦੇ ਆ।
ਆਂਟੀ ਜੀ ਕਰਦੇ ਪੂਰਾ ਪਿਆਰ ਨਾਲ ਆ ਕੇ?
ਹਾਂਜੀ, ਸਾਰੇ।
ਆਂਟੀ ਜੀ ਕਹਿੰਦੇ ਮੈਂ ਬੱਚਿਆਂ ਵਾਂਗੂ, ਆਪਦੇ ਬੱਚਿਆਂ ਵਾਂਗੂ ਰੱਖਦੇ ਨੇ।
ਹਾਂਜੀ।
ਨਿੱਕੀ ਜਿਹੀ ਬੱਚੀ ਵੀ ਆ, ਇਹਨੂੰ ਵੀ ਪੁੱਛਦੇ ਆ। ਬੱਚੇ ਕੀ ਕਰਦੇ ਹੁੰਦੇ ਆ ਵਾਟਰ 'ਚ, ਕਿਹੜੀ ਗੇਮ ਕਰਦੇ ਆ?
ਸਵਿਮਿੰਗ ਕਰਦੀ।
ਉਹ ਤੋਂ ਚੱਕ।
ਸਵਿਮਿੰਗ ਕਰਦੀ ਹਾਂ।
ਅੱਛਾ, ਕਿਵੇਂ ਕਰਦੇ ਹੁੰਦੇ ਆ? ਕੀਤੀ ਅੱਜ?
ਹੂੰ।
ਕਿੱਦਾਂ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ।
ਬੱਚਿਆਂ ਨੂੰ ਕੀ ਮੈਸੇਜ ਦਿਓਗੇ, ਹੋਰ ਬੱਚਿਆਂ ਨੂੰ ਕੀ ਮੈਸੇਜ ਦਿਓਗੇ ਜਿਹੜੇ ਨਿੱਕੇ ਨਿੱਕੇ ਬੱਚੇ ਹੋਰ ਵੀ ਖੇਡਣਾ ਚਾਹੁੰਦੇ ਆ, ਨਾਲ ਆ ਕੇ ਗੇਮ ਭਾਗ ਲੈਣਾ ਆਉਣਾ, ਤੁਹਾਡੇ ਕੋਲੇ ਆਉਣਾ ਚਾਹੀਦਾ?
ਹਾਂਜੀ।
ਤੁਸੀਂ ਬੱਚਿਆਂ ਦੇ ਜ਼ਬਾਨੀ ਵੀ ਸੁਣਿਆ ਤੇ ਕੋਚ ਸਾਹਿਬ ਨੇ ਵੀ ਦੱਸਿਆ, ਜਸਵੀਰ ਸਿੰਘ ਨੇ ਵੀ ਕਾਫੀ ਜਿਹੜਾ ਵਿਸਤਾਰ ਦੇ ਨਾਲ ਦੱਸਿਆ ਕਿ ਜਿਹੜੀਆਂ ਦਿੱਕਤਾਂ ਨੇ, ਸਮੱਸਿਆਵਾਂ ਨੇ, ਉਹ ਮਨੀ ਦੀਆਂ ਸਮੱਸਿਆਵਾਂ ਨੇ। ਜੇ ਸਰਕਾਰ ਚਾਹਵੇ ਇਸ ਗੇਮ ਨੂੰ ਜਿੱਥੇ ਮਰਜ਼ੀ ਲਿਜਾ ਸਕਦੀ ਹੈ ਕਿ ਜੇਕਰ ਸਾਨੂੰ ਸਾਥ ਦਿੱਤਾ ਜਾਵੇ, ਸਾਡੀ ਜਿਹੜੇ ਸਮੱਸਿਆ ਪੈਸੇ ਨਾਲ ਜਿਹੜੀ ਹੱਲ ਹੋਣੀ ਆ, ਪੈਸੇ ਸਾਨੂੰ ਗ੍ਰਾਂਟ ਦਿੱਤੀ ਜਾਵੇ ਤਾਂ ਜੋ ਜਿਹੜਾ ਸਮਾਨ ਆ, ਮਹਿੰਗਾ ਸਮਾਨ ਆ, ਉਹ ਖਰੀਦਿਆ ਜਾ ਸਕੇ ਤੇ ਜਿਹੜੀ ਬੱਚਿਆਂ ਦੀ ਗੇਮ ਆ ਉਸ ਨੂੰ ਹੋਰ ਅੱਗੇ ਲਿਜਾਇਆ ਜਾ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਖਬਰ ਨਸ਼ਰ ਤੋਂ ਹੋਣ ਤੋਂ ਬਾਅਦ ਜਿਹੜੀ ਸਾਡੀ ਸਰਕਾਰ ਆ ਰੋਇੰਗ ਗੇਮ ਵੱਲ ਕੋਈ ਧਿਆਨ ਦਿੰਦੀ ਹੈ ਜਾਂ ਫਿਰ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਕੋਚ ਨੇ ਜਾਂ ਸਾਡੇ ਪ੍ਰਬੰਧਕ ਨੇ NRIਆਂ ਦੇ ਸਹਾਰੇ ਹੀ ਜਿਹੜੇ ਬੱਚਿਆਂ ਨੂੰ ਕੋਚਿੰਗ ਦਿੰਦੇ ਰਹਿਣਗੇ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.